ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫਿਰ Life with Gursikhi channel ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਤੇ ਆਪਣੇ ਬਾਬਾ ਜੀ ਪਹੁੰਚੇ ਹੋਏ ਸੀਗੇ। ਤੇ ਇਹ ਹੈਗੇ ਜੀ ਆਪਣੇ ਸੰਤ ਅੰਕਲ ਜੀ ਅਮਰੀਕਾ ਤੋਂ, ਤੇ ਇਹ ਆਪਣੇ ਵੀਰ ਜੀ ਕੈਨੇਡਾ ਤੋਂ, ਤੇ ਇਹ ਆਪਣਾ ਭੁੱਲਰ ਭਰਾ ਹੈਗਾ, ਤੁਸੀਂ ਜਾਣਦੇ ਹੀ ਆ ਜਗਜੀਤ ਭੁੱਲਰ ਜੀ। ਤੇ ਇਸ ਕਰਕੇ ਆਪਾਂ ਸੰਗਤ ਬਹੁਤ ਸਮੇਂ ਤੋਂ ਕਹਿ ਰਹੇ ਸੀਗੇ ਵੀ ਹੁਕਮ ਸੀਗਾ ਸੰਗਤ ਦਾ ਵੀ ਜਿਹੜੀ ਜਗ੍ਹਾ ਬਣਦੀ ਪਈ ਆ ਵੀ ਉਹਦੇ ਬਾਰੇ ਦੱਸੋ ਸਾਨੂੰ। ਉਹ ਜਗ੍ਹਾ ਦਾ ਐਂ ਸੀਗਾ ਜੀ, ਫਿਰ ਜਦੋਂ ਕਿਤੇ ਕੋਈ ਸਬੱਬ ਬਣਦਾ ਉਦੋਂ ਹੀ ਫਿਰ ਮਾਲਕ ਦੀ ਕਿਰਪਾ ਦੇ ਨਾਲ ਕੋਈ ਵੀਡੀਓ ਪਾਈ ਜਾਂਦੀ ਹੈ। ਬਹੁਤ ਟਾਈਮ ਤੋਂ ਮੈਨੂੰ ਫੋਨ ਆਉਂਦੇ ਪਏ ਸੀਗੇ ਤੇ ਅੱਜ ਫਿਰ ਸਮਾਂ ਬਣਿਆ। ਇਹ ਬਾਬਾ ਜੀ ਆਏ ਹੋਏ ਸੀ, ਵਿਚਾਰ ਕਰਦੇ ਸੀਗੇ। ਇਹਨਾਂ ਨੂੰ ਮੈਂ ਕਿਹਾ ਵੀ ਚਲੋ ਨਾਲੇ ਤੁਹਾਨੂੰ ਜਗ੍ਹਾ ਦਿਖਾ ਕੇ ਆਉਣੇ ਆ। ਤੇ ਇਹਨਾਂ ਨੇ ਆਪਾਂ ਨੂੰ ਸੇਵਾ ਵੀ ਦਿੱਤੀ ਹੈ ਜੀ। ਤੇ ਆਪਾਂ ਨੂੰ 2 ਲੱਖ ਰੁਪਈਆ ਗੁਰਮੁਖਾਂ ਨੇ ਦਿੱਤਾ ਵਾ, ਜਿਹੜਾ ਸੇਵਾ ਦਾ ਕੰਮ ਤਕਰੀਬਨ ਨੇੜੇ ਜਿਹੇ ਆਇਆ ਹੋਇਆ ਸੀ ਰੁਕਣ ਵਾਲਾ, ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਫੇਰ ਸਪੀਡ ਫੜ ਲਈ ਹੈ। ਤੇ ਮੈਂ ਬੇਨਤੀ ਕਰਦਾ ਹੁੰਨਾ ਵੀ ਕੋਈ ਵੀ ਭੈਣ ਭਰਾ ਵੀ ਅਸੀਂ ਸਿਰਫ ਆਪਦੇ ਵਾਸਤੇ ਬਣਾ ਰਹੇ ਹਾਂ ਜਗ੍ਹਾ, ਵੀ ਅਸੀਂ ਕੋਈ ਇਹ ਨਹੀਂ ਹੈਗਾ ਜਾਂ ਸੰਗਤ ਵਾਸਤੇ ਲੰਗਰ ਹਾਲ ਬਣਾ ਰਹੇ ਹਾਂ, ਵੀ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਜਾਂ ਇੱਥੇ ਕੋਈ ਲੰਮਾ ਚੌੜਾ ਸਿਸਟਮ ਕਰਨਾ। ਵੀ ਮੈਂ ਤਾਂ ਕਰਕੇ ਵਾਰ-ਵਾਰ ਬੇਨਤੀ ਕਰਦਾ ਹੁੰਨਾ ਵੀ ਇਹ ਤਾਂ ਸਿਰਫ ਇੱਕ ਲੰਗਰ ਹਾਲ ਬਣਾਉਣਾ ਜਿਹੜਾ ਆਉਂਦੇ ਜਾਂਦੇ ਵੀਰ ਭੈਣ ਭਰਾਵਾਂ ਨੂੰ ਜਿਹੜਾ ਪ੍ਰਸ਼ਾਦਾ ਮਿਲ ਸਕੇ, ਤੇ ਜਾਂ ਜਦੋਂ ਗਰਮੀ ਦੇ ਵਿੱਚ ਜਲ ਦੀ ਜ਼ਰੂਰਤ ਹੁੰਦੀ ਹੈ। ਬਹੁਤ ਵਾਰੀ ਮੈਂ ਇੱਥੇ ਖੜ੍ਹ ਕੇ ਅਕਸਰ ਮਨ ਦੇ ਵਿੱਚ ਫੁਰਨਾ ਆਇਆ ਵੀ ਜਦੋਂ ਲੰਘੀਦਾ ਜਿਹੜੇ ਗੱਡੀਆਂ ਤੇ ਮੋਟਰਸਾਈਕਲਾਂ ਤੇ ਬੰਦੇ ਹੁੰਦੇ ਉਹਨਾਂ ਨੂੰ ਵਿਚਾਰਿਆਂ ਨੂੰ ਪਾਣੀ ਵਗੈਰਾ ਦੀ ਜ਼ਰੂਰਤ ਪੈਂਦੀ ਹੈ। ਗੱਡੀਆਂ ਕਾਰਾਂ ਦੇ ਵਿੱਚ ਤਾਂ ਚਲੋ ਆਪਣੇ ਕੋਲੇ ਹੁੰਦਾ। ਤੇ ਹੁਣ ਕੋਸ਼ਿਸ਼ ਕਰਾਂਗੇ ਵੀ ਸਾਰੀ ਗਰਮੀਓ ਗਰਮੀ ਜਿਹੜਾ ਜਲ ਦਾ ਚੱਲ ਸਕੇ, ਜੋ ਬਾਕੀ ਮਾਲਕ ਦੀ ਇੱਛਾ। ਤੁਹਾਨੂੰ ਜਗ੍ਹਾ ਵਿਖਾ ਦਿੰਦੇ ਹਾਂ। ਤੇ ਕੈਨੇਡਾ, ਅਮਰੀਕਾ ਤੋਂ, ਯੂਰਪ ਚੋਂ ਕਾਫੀ ਫੋਨ ਆਏ ਸੀ ਵੀ ਜਿਹੜੀ ਜਗ੍ਹਾ ਬਣਦੀ ਆ ਸਾਨੂੰ ਵੀਡੀਓ ਜ਼ਰੂਰ ਬਣਾ ਕੇ ਪਾਇਓ ਜੀ। ਆਜੋ ਜੀ, ਤੁਹਾਨੂੰ ਥਾਂ ਦਿਖਾਉਣੇ ਆ। ਤੇ ਅੱਜ ਕੁਦਰਤੀ ਸਬੱਬ ਬਣਿਆ, ਕਰਨਾ ਕਰਾਉਣਾ ਮਾਲਕ ਨੇ ਹੁੰਦਾ। ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਪਰਮਾਤਮਾ ਆਪ ਹੀ ਮਿਹਰ ਕਰਦਾ ਉਦੋਂ ਫਿਰ ਕੋਈ ਨਾ ਕੋਈ ਇੱਦਾਂ ਦਾ ਰੱਬ ਦਾ ਪਿਆਰਾ ਭੇਜ ਦਿੰਦਾ। ਪਰ ਮੈਂ ਅਕਸਰ ਹੀ ਵੇਖਿਆ ਵੀ ਮਾਲਕ ਦੀ ਖੇਡ ਦੇਖ ਲਓ ਵੀ ਜਦੋਂ ਕੰਮ ਰੁਕਣ ਲੱਗਦਾ ਉਦੋਂ ਨੂੰ ਕੋਈ ਨਾ ਕੋਈ ਭੈਣ ਭਰਾ ਕੇ ਨਾਲ ਖੜਾ ਹੋ ਜਾਂਦਾ। ਤੇ ਬਹੁਤ ਬਹੁਤ ਧੰਨਵਾਦ ਆ ਇਹਨਾਂ ਵੀਰ ਜੀ ਦਾ ਜਿਨ੍ਹਾਂ ਨੇ ਮਦਦ ਕੀਤੀ ਆ। ਪਰ ਕੰਮ ਦਾ ਬਜਟ ਇੱਦਾਂ ਹੁੰਦਾ ਜੀ, ਕਈ ਵਾਰੀ ਨਾ ਸਾਨੂੰ ਜਿਵੇਂ ਮਿਸਤਰੀ ਜਿੰਨਾ ਕਹਿ ਦਿੰਦੇ ਆ ਉਦੋਂ 3 ਗੁਣਾ ਉੱਤੇ ਚਲਾ ਜਾਂਦਾ। ਸੋਚਿਆ ਤਾਂ ਐਂ ਸੀਗਾ ਵੀ ਚਲੋ ਓਨਾ ਕੁ ਬਣ ਜੂਗਾ, ਤੇ ਹੁਣ 2 ਕਮਰੇ ਅਸੀਂ ਤਿਆਰ ਕਰਾ ਲਾਂਗੇ, ਬਾਕੀ ਸਾਰਾ ਉਸੇ ਤਰ੍ਹਾਂ ਛੱਡ ਦਾਂਗੇ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ 4 ਕਮਰੇ ਆ ਜੀ, ਤੇ ਇੱਕ ਦਫ਼ਤਰ ਆ ਤੇ ਇੱਕ ਲੌਬੀ ਆ ਜੀ। ਉਹਦੇ ਵਿੱਚ ਸਾਡਾ ਮਤਲਬ ਆਪਾਂ ਕਹਿ ਸਕਦੇ ਵੀ ਜਿੰਨੇ ਵੀਰ ਭਰਾ ਵਾ 15-20 ਜਾਣਿਆਂ ਵਾਸਤੇ ਰਹਿਣ ਵਾਸਤੇ ਹੈਗਾ। ਕੋਈ ਵੀ ਬੰਦਾ ਹੁੰਦਾ ਜਾਂ ਕਿਸੇ ਨੂੰ ਕੋਈ ਘਰ ਦੀ ਪ੍ਰੋਬਲਮ ਹੋਵੇ ਜਾਂ ਕੋਈ ਮਸਲਾ ਹੋਵੇ ਜਾਂ ਕੋਈ ਲੰਘਦਾ ਟੱਪਦਾ ਹੋਵੇ, ਜਿਹੜਾ ਮਰਜ਼ੀ ਆ ਕੇ ਇੱਥੇ ਰਹਿ ਸਕਦਾ। ਕੋਈ ਇੱਦਾਂ ਦਾ ਨਹੀਂ ਹੈਗਾ ਮਸਲਾ ਵੀ ਕੋਈ ਰਹਿਣ ਦੀ ਪ੍ਰੋਬਲਮ ਆ। ਬਾਕੀ ਆ ਜਗ੍ਹਾ ਜਿੰਨੀ ਆਪਣੇ ਕੋਲੇ ਸੀਗੀ ਇਹ 54-55 ਮਰਲੇ ਆ ਸਾਰੀ। ਆਹ ਤੁਸੀਂ ਦੇਖ ਸਕਦੇ ਇੱਥੇ ਜਦੋਂ ਹੁਣ ਆਪਾਂ ਕਰਾਂਗੇ ਤਿਆਰੀ, ਇਹ ਆਪਾਂ ਬੂਟੇ ਬਾਟੇ ਲਾਉਣੇ ਆ। ਵੀਰ ਜੀ ਜਿਹੜੇ ਵੀਡੀਓ ਬਣਾ ਰਹੇ ਆ ਤਕਰੀਬਨ ਇਹ ਜੰਗਲ ਹੀ ਲਾਉਂਦੇ ਆ। ਉਸ ਹਿਸਾਬ ਦੇ ਨਾਲ ਫਿਰ ਇਹ ਕਹਿੰਦੇ ਸਾਰੀ ਸਫਾਈ ਕਰਾ ਕੇ ਮਿੱਟੀ ਪਾ ਕੇ ਅਸੀਂ ਇੱਥੇ ਇਹਨੂੰ ਇੱਕਸਾਰ ਕਰਕੇ ਤੇ ਪੂਰੇ ਬੂਟੇ ਬਾਟੇ ਲਾ ਕੇ ਮਤਲਬ 6 ਕੁ ਮਹੀਨਿਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਵੀਡੀਓ ਸਾਲ ਨੂੰ ਪਾਏ ਵੀ ਤੁਹਾਨੂੰ ਇਹ ਜਗ੍ਹਾ ਦੀ ਪਛਾਣ ਨਹੀਂ ਆਉਣੀ। ਤੇ ਹੁਣ ਕੰਮ 70% 60-70% ਨੇੜੇ ਹੀ ਹੈ। ਪਲੰਬਰ ਦਾ ਕੰਮ ਵੀ ਹੋ ਚੁੱਕਿਆ ਤੇ ਹੋਰ ਵੀ ਸਾਰਾ ਕੰਮ ਹੈ। ਬਾਕੀ ਜੇ ਕੋਈ ਭੈਣ ਭਰਾ ਹੁੰਦਾ ਵਾ, ਸਾਨੂੰ ਫੋਨ ਕਰਦਾ, ਅਸੀਂ ਵਾਰ-ਵਾਰ ਬੇਨਤੀ ਕਰਦੇ ਹੁੰਦੇ ਆ ਵੀ ਤੁਸੀਂ ਵੱਧ ਤੋਂ ਵੱਧ ਸਿਮਰਨ ਕਰੋ, ਜਿਹੜਾ ਕੰਮ ਜ਼ਰੂਰੀ ਆ। ਬਾਕੀ ਜਿਹੜੇ ਦੁਨਿਆਵੀ ਕੰਮ ਹੈਗੇ ਤਾਂ ਮਾਲਕ ਨੇ ਆਪ ਹੀ ਸਿਰ ਤੇ ਹੱਥ ਰੱਖ ਕੇ ਕਰਾ ਲੈਣੇ। ਜ਼ਰੂਰੀ ਕੰਮ ਆ ਵੀ ਜਿਹੜਾ ਆਪਾਂ ਬਾਣੀ ਨਾਲ ਜੁੜੀਏ, ਸਿਮਰਨ ਦੇ ਨਾਲ ਜੁੜੀਏ। ਬਹੁਤ ਸਮੇਂ ਤੋਂ ਸੰਗਤ ਦਾ ਹੁਕਮ ਸੀਗਾ ਤੇ ਅੱਜ ਅਸੀਂ ਕਿਹਾ ਵੀ ਚਲੋ ਉਨੀ ਕੁ ਵੀਡੀਓ ਬਣਾ ਕੇ ਪਾ ਦਿੰਨੇ ਆ। ਬਾਕੀ ਹੋਰ ਬਾਬਾ ਜੀ, ਤੁਸੀਂ ਕੋਈ ਵਿਚਾਰ ਹੋਵੇ, ਕੁਝ ਦੱਸਣਾ ਚਾਹੋ?
ਨਹੀਂ, ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕਰੀ ਜੀ, ਬਹੁਤ ਵਧੀਆ ਜਗ੍ਹਾ ਬਣੀ ਆ। ਹੋਰ ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਨਾਮ ਨਾਲ ਜਿਵੇਂ ਤੁਸੀਂ ਜੋੜਦੇ ਹੋ, ਬਹੁਤ ਤੁਹਾਡਾ ਵੱਡਾ ਵਧੀਆ ਉਪਰਾਲਾ ਜੀ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਬਾਕੀ ਜੇ ਕੋਈ ਹੋਰ ਸੁਝਾਅ ਹੋਵੇ ਤੁਹਾਡਾ ਤੇ ਆਪਾਂ ਜਦੋਂ ਵੀਡੀਓ ਪਾਉਣੇ ਹੁੰਦੇ ਆ, ਤੁਸੀਂ ਕਮੈਂਟਾਂ ਦੇ ਵਿੱਚ ਪਾ ਸਕਦੇ ਆ। ਜਿਵੇਂ ਜਿਵੇਂ ਸਾਨੂੰ ਜਿੰਨੀ ਕੁ ਮਾਲਕ ਸੋਝੀ ਦਿੰਦਾ, ਉਸ ਹਿਸਾਬ ਨਾਲ ਅਸੀਂ ਵੀਡੀਓ ਬਣਾ ਕੇ ਪਾ ਦਿੰਨੇ ਆ। ਤੇ ਪਰ ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਸਿਮਰਨ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ ਤੇ ਕੋਸ਼ਿਸ਼ ਕਰੀਏ ਵੀ ਆਪਾਂ ਇੱਕ ਸ਼ਬਦ ਦੀ ਆਰਾਧਨਾ ਕੀਤੀ ਜਾਵੇ। ਜਦੋਂ ਤੁਸੀਂ ਨਾਮ ਜਪੋਗੇ ਤਾਂ ਇਹ ਦੁੱਖ ਤਾਂ ਦੁਨੀਆ ਤੋਂ ਵੈਸੇ ਹੀ ਖਤਮ ਹੋ ਜਾਣੇ ਆ। ਅਸੀਂ ਉਲਝੇ ਹੋਣ ਕਰਕੇ ਸਾਨੂੰ ਇੱਕ ਰਾਹ ਨਹੀਂ ਮਿਲ ਰਿਹਾ ਵੀ ਅਸੀਂ ਕਰਨਾ ਕੀ ਹੈ। ਜਦੋਂ ਪਰਮਾਤਮਾ ਦਾ ਨਾਮ ਜਪਾਂਗੇ ਤੇ ਉਦੋਂ ਮਹਾਰਾਜ ਕਿਰਪਾ ਕਰਨਗੇ ਤੇ ਕੋਸ਼ਿਸ਼ ਕਰਨੀ ਆ ਵੀ ਆਪਾਂ ਵੱਧ ਤੋਂ ਵੱਧ ਬੰਦਗੀ ਕਰੀਏ ਜੀ। ਇਹੀ ਸੁਨੇਹਾ ਹੁੰਦਾ ਹਰ ਵਾਰੀ ਸਾਡਾ। ਬਾਕੀ ਹੋਰ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋ ਤਾਂ? ਠੀਕ ਹੈ ਜੀ, ਬੁਲਾਉਣੇ ਆ ਜੀ ਫਿਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।